ਓ ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ, ਯਾਰ ਨੂੰ ਮਨਾਉਣ ਦਾ ਚੱਜ ਹੋਣਾ ਚਾਹੀਦਾ। ਓ।
ਚਾਚਾ, ਆਪਣੇ ਯਾਰ ਮੂਹਰੇ ਤੇਰਾ ਗਾਣਾ ਲਾਇਆ, ਸਾਲਾ ਮੇਰੇ ਹੀ ਚਪੇੜਾਂ ਮਾਰ ਕੇ ਤੇਰਾ ਗਾਣਾ ਸੁਣ ਕੇ। ਤੇਰੇ ਮੂੰਹ 'ਚ ਇੱਕ ਅੱਧਾ ਦੰਦ ਹੋਣਾ ਚਾਹੀਦਾ। ਬਹੁਤ ਅੱਗੇ ਤੱਕ ਜਾਓਗੇ ਜੀ, ਇੰਨੀ ਛੋਟੀ ਉਮਰ 'ਚ ਹੀ ਗਾਉਣਾ ਸ਼ੁਰੂ ਕਰਤਾ। ਬਾਬਾ, ਤੇਰੀ ਆ ਉਮਰ ਹੋ ਗਈ, ਤੇਰਾ ਯਾਰ ਹੀ ਨਹੀਂ ਮੰਨਿਆ। ਭਾਈਆ, ਜੇ ਹੋਰ ਰੁਕ ਲੈਣਾ ਸੀ ਥੋੜਾ, ਅਜੇ ਤਾਂ ਤੇਰੇ ਦੁੱਧ ਦੇ ਦੰਦ ਹੀ ਮਸਾਂ ਟੁੱਟੇ। ਸਹੇਲੀ ਨੂੰ ਆਹ ਗਾਣਾ ਸੁਣਾਇਆ, ਬਲੌਕ ਹੀ ਕਰ ਗਈ।
ਜੇ ਹੱਥ ਮੇਰਾ ਫੜੇ ਸੱਜਣਾ, ਛੱਡੀ ਨਾ, ਕਿਸੇ ਅੱਗੇ ਝੋਲੀ ਅੱਡੀ ਨਾ, ਮੇਰਾ ਹੱਥ ਮੇਰਾ ਸਾਜਣਾ, ਛੱਡੀ ਨਾ।
ਚਾਚਾ ਜੀ ਗੁੱਸਾ ਆ ਗਿਆ ਸੁਣ ਕੇ ਚਾਚੀ ਦੇ ਕੰਨ ਤੇ ਛੱਡੀ ਨਾ। ਚਾਚਾ ਸ਼ਾਇਰੀ ਸੁਣ ਕੇ ਚਾਚੀ ਘਰੋਂ ਕੱਢੀ ਨਾ। ਬਸ ਇਸ ਤੋਂ ਅੱਗੇ ਮੂੰਹੋਂ ਕੁਝ ਕੱਢੀ ਨਾ। ਸੱਜਣ ਤੇ ਪੱਥਰ ਹੀ ਹੋ ਗਿਆ, ਵੇਖੀ ਆਂਟੀ ਬੰਦਾ ਮਾਰ ਕੇ ਛੱਡੀ ਨਾ। ਅੰਕਲ, ਤੈਨੂੰ ਸਹੁੰ ਏ ਪ੍ਰਮਾਤਮਾ ਦੀ, ਬੋਤਲ ਪੀ ਕੇ ਇਸ ਸ਼ਾਇਰ ਤੇ ਭੜਾਸ ਕੱਢੀ ਨਾ।
ਹੇ ਭਗਵਾਨ।
ਭੋਰਨ ਵਾਲੇ ਭੋਰ ਦਿੰਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਹਾਰ ਤੇ ਐਵੇਂ ਪਾਈ ਫਿਰਦਾ ਜਿਵੇਂ ਨਵਾਂ ਸਕੂਟਰ ਲਿਆਂਦਾ ਹੁੰਦਾ। ਮੀਸ਼ੋ ਤੋਂ ਆਰਡਰ ਕੀਤਾ ਅਰਜਨ ਢਿੱਲੋਂ। ਅਰਜਨ ਢਿੱਲੋਂ ਭੇਸ ਬਦਲ ਕੇ ਲੋਕਾਂ ਦੇ ਵਿਆਹਾਂ 'ਚ ਫ੍ਰੀ ਤੇ ਖਾਣੇ ਦਾ ਪ੍ਰਬੰਧ ਕਰਦਾ ਹੋਇਆ, ਪਰ ਆਪਾਂ ਤੁਹਾਨੂੰ ਪਛਾਣ ਲਿਆ, ਨੋਟੀ ਬੁਆਏ, ਨੋ ਨੋ ਨੋ। ਸਸਤਾ ਅਰਜਨ ਢਿੱਲੋਂ। ਭਾਜੀ, ਜੀਜਾ ਲੱਗਦਾ ਛਬੀਲ ਚੋਂ ਕੱਢਿਆ। ਬਾਕੀ ਇਹ ਵੀਡੀਓ ਸਿਰਫ ਫਨ ਲਈ ਸੀ, ਕਿਸੇ ਨਾਲ ਕੋਈ ਹੇਟ ਨਹੀਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।